ਮੈਂ ਅਮਿਤ ਸ਼ਰਮਾ, ਸ਼ਿਵ ਸੈਨਾ ਪੰਜਾਬ ਦਾ ਮੋਹਾਲੀ ਦਾ ਅਹੁਦੇਦਾਰ, ਹਰ ਉਸ ਖਾਸ ਆਮ ਖਾਲਿਸਤਾਨੀ ਸਮਰਥਕ ਜਾਂ babbar ਖਾਲਸੇ ਦੇ ਆਤੰਕੀ ਜਾਂ ਤਾਲਿਬਾਨ ਗਰੁੱਪ ਤੋਂ ਤਾਲੁਕ ਰੱਖਣੇ ਵਾਲੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਮਾਹੌਲ ਸ਼ਾਂਤੀਪੂਰਵਕ ਰਹਿਣ ਦਿਓ, ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਫਾਲਤੂ ਦੀਆਂ ਬਿਆਨਬਾਜ਼ੀਆਂ ਜਾਂ khalistan ਦੀ ਮੰਗ ਗਲਤ ਹੈ। khalistan ਤਾਂ ਨਾ ਹੀ ਬਣਿਆ, ਨਾ ਹੀ ਅਸੀਂ ਬਣਨ ਦੇਵਾਂਗੇ। 84 ਤੋਂ ਲੈ ਕੇ ਅੱਜ 2012-13 ਤੱਕ ਇੱਕ ਹੀ ਲਾਈਨ ਨੂੰ ਖਿੱਚੀ ਜਾ ਰਹੇ ਹੋ, khalistan ਚਾਹੀਦਾ, khalistan ਚਾਹੀਦਾ। ਪੰਜਾਬ ਦੇ ਜਿਹੜੇ ਨਵੇਂ ਮੁੰਡੇ ਹੈਗੇ ਆ, sikh ਸਮੁਦਾਇ ਦੇ ਮੁੰਡੇ ਹੈਗੇ ਆ ਜਾਂ ਜਿੰਨੇ ਵੀ ਯੁਵਾ ਹੈ, ਉਹਨਾਂ ਨੂੰ ਖਾਲਿਸਤਾਨੀ ਨਾਅਰੇ ਲਾ ਕੇ ਜਾਂ khalistan ਦੀ ਮੰਗ ਜਾਂ 84 ਦੀ ਯਾਦ ਕਰਾ ਕੇ ਜਾਂ 84 ਤੇ ਬਣਾਏ ਗੀਤਾਂ ਨੂੰ ਸੁਣਾ ਕੇ ਉਹਨਾਂ ਨੂੰ ਭਟਕਾਉਣ ਦੀ ਕੋਸ਼ਿਸ਼ ਨਾ ਕਰੋ। ਇਹ ਸ਼ਿਵ ਸੈਨਾ ਦੀ ਚੇਤਾਵਨੀ ਸਮਝ ਲਓ, ਠੀਕ ਹੈ। ਤੁਸੀਂ babbar ਖਾਲਸਾ ਆਪਣੀ ਚਿੱਠੀਆਂ ਤੇ ਸਾਨੂੰ ਧਮਕੀਆਂ ਜਾਂ ਸਾਨੂੰ ਫੋਨ ਕਰਕੇ ਧਮਕੀਆਂ ਦੇ ਰਹੇ ਹੋ ਜਿਹੜੀ, ਉਹ ਬੰਦ ਕਰੋ, ਕਿਉਂਕਿ ਤੁਹਾਡੇ ਅੱਲੇ ਪੱਲੇ ਕੁਛ ਨਹੀਂ ਹੈ। ਆਹਮਣੇ ਸਾਹਮਣੇ ਦੀ ਲੜਾਈ ਕਰਨਾ ਚਾਹੁੰਦੇ ਹੋ ਤਾਂ ਅਸੀਂ ਤਿਆਰ ਹਾਂ। ਆ YouTube ਤੇ 84 ਨੂੰ ਲੈ ਕੇ ਗੀਤ ਪਾ ਦੇਣੇ, ਹਵਾਰੇ ਭਿਓਰੇ rajoana ਨੂੰ ਲੈ ਕੇ ਗੀਤ ਪਾ ਦੇਣੇ, ਇਹਨਾਂ ਨੂੰ ਸੰਤਾਂ ਦਾ ਜਾਂ ਸਿੱਖਾਂ ਦਾ ਆਈਡੀਅਲ ਬਣਾ ਦੇਣਾ, ਇਹ ਗਲਤ ਹੈ। ਆਤੰਕਵਾਦੀ ਆਤੰਕਵਾਦੀ ਹੀ ਹੁੰਦਾ ਹੈ, ਉਹ ਚਾਹੇ ਹਿੰਦੂ ਹੈ, ਚਾਹੇ sikh ਹੈ ਜਾਂ ਚਾਹੇ ਮੁਸਲਮਾਨ ਹੈ। ਅਗਰ ਆਤੰਕਵਾਦੀ sikh ਹੈ ਤਾਂ ਇਸਦਾ ਮਤਲਬ ਇਹ ਨਹੀਂ ਕਿ sikh ਸਮੁਦਾਇ ਖੜਾ ਹੋ ਜਾਵੇ, sikh ਜਥੇਬੰਦੀਆਂ ਖੜੀ ਹੋ ਜਾਣ ਕਿ ਹਾਂਜੀ ਜੀ ਇਹ ਤਾਂ sikh ਹੈ ਜੀ, ਅਸੀਂ ਤਾਂ ਸਮਰਥਨ ਕਰਾਂਗੇ। hawara ਹੋ ਗਿਆ, ਪਿਉਰਾ ਹੋ ਗਿਆ, rajoana ਹੋ ਗਿਆ। ਸਰਕਾਰ ਪੰਜਾਬ ਦੇ ਵਿੱਚ ਆਤੰਕਵਾਦ ਨੂੰ ਵਧਾਵਾ ਦੇ ਰਹੀ ਹੈ। ਜਨਰਲ ਵੈਦੇ ਦੇ ਕਾਤਲਾਂ ਨੂੰ ਐਸਜੀਪੀਸੀ ਸਨਮਾਨਿਤ ਕਰ ਰਹੀ ਹੈ। ਸਾਡੇ ਵੱਲੋਂ ਵਿਰੋਧ ਵੀ ਹੋ ਰਿਹਾ। ਅਸੀਂ ਐਸਜੀਪੀਸੀ ਦੇ ਪੁਤਲੇ ਫੂਕ ਰਹੇ ਹਾਂ, babbar ਖਾਲਸਾ ਦੇ ਪੁਤਲੇ ਫੂਕ ਰਹੇ ਹਾਂ, ਔਰ ਇਹ ਵਿਰੋਧ ਅਸੀਂ ਤੇਜ਼ ਕਰਾਂਗੇ, ਇਸ ਵਿਰੋਧ ਨੂੰ ਅਸੀਂ ਤੇਜ਼ ਕਰਾਂਗੇ।
84 ਚ sikh ਹੀ ਨਹੀਂ, ਹਿੰਦੂਆਂ ਦਾ ਵੀ ਨੁਕਸਾਨ ਹੋਇਆ ਸੀ। ਮੈਂ ਪੰਜਾਬ ਦੇ ਵਿੱਚ ਮੋਹਾਲੀ ਤੋਂ ਰਹਿਣ ਵਾਲਾ ਹਾਂ ਤੇ ਮੇਰਾ ਜਨਮ ਵੀ 84 ਦਾ ਹੀ ਹੈ। ਮੇਰੇ ਮਾਪੇ, ਮੇਰੇ ਬਜ਼ੁਰਗ ਦੱਸਦੇ ਆ ਕਿ 84 ਦੇ ਵਿੱਚ ਅਗਰ ਜਿੰਨਾ ਨੁਕਸਾਨ ਯੂਪੀ ਬਿਹਾਰ ਸਿੱਖਾਂ ਨੂੰ ਹੋਇਆ ਤੇ ਉਨਾ ਨੁਕਸਾਨ ਜਾਂ ਉਨਾ ਜ਼ੁਲਮ ਹਿੰਦੂਆਂ ਤੇ ਵੀ ਹੋਇਆ। ਅਗਰ ਹਿੰਦੂ ਪੁਰਾਣੇ ਦਿਨ ਯਾਦ ਕਰਕੇ ਆਪਣੇ ਦਿਲ 'ਚ ਕੋਈ ਬਦਲੇ ਦੀ ਭਾਵਨਾ ਨਹੀਂ ਰੱਖਣਾ ਚਾਹੁੰਦੇ ਤਾਂ sikh ਕਿਉਂ ਰੱਖ ਰਹੇ? ਅੱਜ ਦਾ sikh ਕੌਮ ਜਾਂ ਅੱਜ ਦੀ ਹਿੰਦੂ ਕੌਮ ਜਾਂ ਅੱਜ ਦੀ ਮੁਸਲਮਾਨ ਕੌਮ ਪੜ੍ਹੀ ਲਿਖੀ ਕੌਮ ਹੈ, ਸਮਝਦਾਰ ਕੌਮ ਹੈ, ਪਰ ਕੁਛ ਵਿੱਚੋਂ ਐਸੇ ਸ਼ਰਾਰਤੀ ਤੱਤਵ ਹੈ ਜਿਹੜੇ ਕਿ ਯੁਵਾ ਜਿਹੜੀ ਪੀੜ੍ਹੀ ਹੈ ਉਹਨੂੰ ਭੜਕਾਉਣ ਦੇ ਲਈ ਜ਼ਿੰਮੇਵਾਰ ਨੇ। ਆ YouTube ਤੇ ਗਾਣੇ ਪਾ ਦਿੰਦੇ ਆ 84 ਨੂੰ ਲੈ ਕੇ, ਹਵਾਰੇ ਨੂੰ ਲੈ ਕੇ, ਪੰਜਾਬੀ ਗੀਤਾਂ ਨੂੰ ਡਬਿੰਗ ਕਰਕੇ ਉਹਨਾਂ ਤੇ ਪਾ ਦੇਣਾ, ਉਹ ਕਲਿੱਪਿੰਗਸ ਦਿਖਾਣੀਆਂ ਕਿ ਵੀ ਹਾਂਜੀ 84 'ਚ ਕੀ ਹੋਇਆ ਸਿੱਖਾਂ ਨਾਲ, ਕਿੱਦਾਂ ਕੀ ਹੋਇਆ, ਕਿਤਾਬਾਂ ਛਾਪ ਦੇਣੀਆਂ operation bluestar ਤੇ। ਜ਼ਖਮਾਂ ਤੇ ਨਮਕ ਛਿੜਕਣ ਵਾਲਾ ਕੰਮ ਨਾ ਕਰੋ। khalistan ਦੀ ਮੰਗ ਜਮਾਂ ਹੀ ਬਿਲਕੁਲ ਨਜਾਇਜ਼ ਮੰਗ ਹੈ। ਨਾ ਹੀ khalistan ਬਣਿਆ, ਨਾ ਹੀ ਅਸੀਂ ਬਣਨ ਦੇਵਾਂਗੇ। ਹਿੰਦੂ ਲੀਡਰਾਂ ਨੂੰ ਧਮਕੀਆਂ ਦੇਣੀਆਂ babbar ਖਾਲਸਾ ਵੱਲੋਂ, ਚਿੱਠੀਆਂ ਸੁੱਟਣੀਆਂ, ਫੋਨ ਕਰਨੇ, ਉਸ ਨਾਲ ਕੁਛ ਹਾਸਿਲ ਨਹੀਂ ਹੋਣਾ। ਜਿਨ੍ਹਾਂ ਨੇ ਜੋ ਲੋਕੀ ਆਤੰਕਵਾਦ ਦਾ ਵਿਰੋਧ ਕਰਦੇ ਹੈ, ਉਹ ਹਿੰਦੂ ਜਥੇਬੰਦੀਆਂ ਚੋਂ ਨਾ ਹੋ ਕੇ ਅਗਰ ਕੋਈ ਆਮ ਵਿਅਕਤੀ ਵੀ ਹੈ, ਜਦ ਉਹ ਜਿਸ ਚੀਜ਼ ਦਾ ਵਿਰੋਧ ਕਰਦਾ ਹੈ ਉਹ ਵਿਰੋਧ ਕਰੇਗਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਵਿਰੋਧ ਕਰਾਂਗੇ। ਪੰਜਾਬ ਦਾ ਮਾਹੌਲ ਸ਼ਾਂਤ ਰੱਖਣਾ ਚਾਹੁੰਦੇ ਹਾਂ ਅਸੀਂ ਲੋਕ, ਕਿਉਂਕਿ ਅਸੀਂ ਲੋਕ ਪੰਜਾਬ 'ਚ ਰਹਿੰਦੇ ਹਾਂ। ਬਾਹਰ ਬੈਠੇ ਤੁਸੀਂ ਲੋਕ khalistan ਦੀ ਮੰਗ ਨਾ ਕਰੋ, ਪੰਜਾਬ ਦੇ ਲੋਕਾਂ ਨੂੰ ਸ਼ਾਂਤੀ ਨਾਲ ਰਹਿਣ ਦਿਓ। ਇਹ ਮੇਰੀ ਵਾਰਨਿੰਗ ਸਮਝ ਲਓ, ਚੇਤਾਵਨੀ ਸਮਝ ਲਓ। ਅਗਰ ਇੱਕ ਤੁਹਾਡਾ ਆਦਮੀ, ਇੱਕ ਤੁਸੀਂ ਕਹਿੰਦੇ ਹੋ ਸਾਡਾ ਇੱਕ ਬੰਦਾ ਇੰਨਾ ਕੁਝ ਕਰ ਗਿਆ, ਤਾਂ ਇੱਕ ਹਿੰਦੂ ਵੀ ਬਹੁਤ ਕੁਝ ਕਰ ਸਕਦਾ। ਪੰਜਾਬ ਸਾਡਾ ਹੈ, ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਕੁਝ ਵੀ ਕਰਨਾ ਪੈ ਜਾਵੇ, ਕਿਸੇ ਵੀ ਹੱਦ ਤੱਕ ਜਾਣਾ ਪੈ ਜਾਵੇ, ਜੇਲ੍ਹਾਂ ਤੱਕ ਭਰਨੀਆਂ ਪੈ ਜਾਣ, ਸਾਨੂੰ ਮਨਜ਼ੂਰ ਹੈ। ਮੈਂ ਗੱਲ ਪੰਜਾਬ ਦੀ ਨਹੀਂ ਕਰਦਾ, ਪੂਰੇ ਦੇਸ਼ ਦੀ ਵੀ ਕਰਦਾ। ਕਸਾਬ ਨੂੰ ਫਾਂਸੀ ਦਿੱਤੀ ਗਈ, ਅਫਜ਼ਲ ਗੁਰੂ ਦੀ ਫਾਂਸੀ ਦੀ ਮੰਗ ਕਰਦੇ ਆ। ਆਤੰਕਵਾਦੀਆਂ ਲਈ ਕੋਰਟ ਨੂੰ ਫਾਸਟ ਟਰੈਕ ਕੋਰਟ ਮੁਹੱਈਆ ਹੋਣੀ ਚਾਹੀਦੀ। ਇਹਨਾਂ ਦੀ ਆਤੰਕਵਾਦੀਆਂ ਦੀ ਪੇਸ਼ੀ ਕੋਰਟ ਦੇ ਵਿੱਚ ਨਹੀਂ ਹੋਣੀ ਚਾਹੀਦੀ। ਕੋਰਟ 'ਚ ਆਤੰਕਵਾਦੀ ਆਉਂਦੇ ਆ ਹਵਾਰੇ ਭਿਓਰੇ ਵਰਗੇ, ਉੱਥੇ ਨਾਰੇ ਲਾਉਂਦੇ khalistan ਜਿੰਦਾਬਾਦ, khalistan ਜਿੰਦਾਬਾਦ। ਆਮ ਜਿਹੜੇ ਉੱਥੇ ਯੁਵਾ ਹੈਗੇ ਆ, ਜਿਹੜੇ ਹਿੰਦੂ ਲੋਕ ਆ, ਉਹ ਦਹਿਸ਼ਤ 'ਚ ਆ ਜਾਂਦੇ ਆ, ਜਿਹੜੇ sikh ਲੋਕ ਆ ਉਹ ਭੜਕ ਜਾਂਦੇ ਆ। ਯੂਥ ਜਿਹੜਾ ਹੈ ਉਹਨੂੰ ਲੱਗਦਾ ਪਤਾ ਨਹੀਂ hawara ਮੇਰਾ ਕਿੰਨਾ ਆਈਡੀਅਲ ਹੈ, ਹਵਾਰੇ ਲੋਕੀ hawara ਬਣਨਾ ਚਾਹੁੰਦੇ, rajoana ਬਣਨਾ ਚਾਹੁੰਦੇ, ਕੀ ਹੈ ਉਹਨਾਂ 'ਚ?
ਉਹ ਟੈਰਰਿਸਟ ਹੈ, ਆਤੰਕਵਾਦੀ ਹੈ ਉਹ। ਕੱਲ੍ਹ ਨੂੰ ਵਿਦੇਸ਼ਾਂ 'ਚ ਗੁਰਦੁਆਰਿਆਂ 'ਚ ਇਹਨਾਂ ਦੀ ਫੋਟੋਆਂ ਲਾ ਦੇਣਗੇ, ਲਾਈਆਂ ਵੀ ਹੋਈਆਂ। ਇਹ ਚੀਜ਼ ਨੂੰ ਜੜ੍ਹ ਤੋਂ ਖਤਮ ਕਰਨਾ ਪੈਣਾ ਹੈ। ਔਰ ਇਹ ਚੀਜ਼ ਇਕੱਲਾ ਇੱਕ ਹਿੰਦੂ ਜਾਂ ਇਕੱਲਾ ਇੱਕ ਸਿੱਖ ਨਹੀਂ ਕਰ ਸਕਦਾ, ਇਹ ਸਭ ਮਿਲ ਜੁਲ ਕੇ ਹੋਏਗਾ। khalistan ਦੀ ਮੰਗ ਬਿਲਕੁਲ ਨਜਾਇਜ਼, ਸਰਾਸਰ ਗਲਤ ਹੈ। khalistan ਤਾਂ ਅਸੀਂ ਬਣਨ ਨਹੀਂ ਦੇਣਾ। ਜੋ khalistan ਦੀ ਮੰਗ ਕਰਦੇ ਆ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਔਰ ਸਾਡੀ ਪ੍ਰਸ਼ਾਸਨ ਵੱਲੋਂ ਮੰਗ ਹੈ ਕਿ ਵੀ ਜਿੰਨੇ ਵੀ ਆਤੰਕੀ ਜੇਲ੍ਹਾਂ 'ਚ ਬੰਦ ਹੈ, ਉਹਨਾਂ ਦੀ ਪੇਸ਼ੀਆਂ ਵੀਡੀਓ ਕਾਨਫਰੈਂਸਿੰਗ ਰਾਹੀਂ ਕੀਤੀਆਂ ਜਾਣ, ਤਾਂ ਕਿ ਉਹ ਬਾਹਰ ਨਿਕਲ ਕੇ ਕੋਰਟ ਦਾ ਜਾਂ ਉਹ ਆਮ ਲੋਕਾਂ ਦੇ ਵਿੱਚ ਗਲਤ ਮੈਸੇਜ ਨਾ ਪਾ ਸਕਣ, ਜਿਹਦੇ ਨਾਲ ਪੰਜਾਬ ਦਾ ਜਾਂ ਹੋਰ ਜ਼ਿਲ੍ਹਿਆਂ ਦਾ ਮਾਹੌਲ ਖਰਾਬ ਹੋਵੇ। hawara ਟੈਰਰਿਸਟ ਜਿਹਦੇ ਉੱਤੇ ਆਰਮ ਐਕਟ ਦੇ 3600 ਮਾਮਲੇ, ਹੁਣ ਕੁਝ ਮਹੀਨੇ ਪਹਿਲਾਂ ਪੰਜਾਬ ਦੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆਰਮ ਐਕਟ 'ਚੋਂ ਬਰੀ ਹੋ ਗਿਆ। ਪੰਜਾਬ ਪੁਲਿਸ ਆਪਣੀ ਜਾਨ ਦੀ ਬਾਜੀ ਲਗਾ ਕੇ ਇਹਨਾਂ ਆਤੰਕਵਾਦੀਆਂ ਨੂੰ ਫੜਦੀ ਹੈ, ਠੀਕ ਹੈ, ਤੇ ਉਸ ਤੋਂ ਬਾਅਦ ਇਹ ਆਰਮ ਐਕਟਸ ਵਰਗੇ ਛੋਟੇ-ਮੋਟੇ ਹੱਥ ਗੋਲੇ ਮਿਲਣਾ, ਪਿਸਟਲਾਂ ਮਿਲਣਾ, ਕਾਰਤੂਸ ਮਿਲਣਾ, ਆਤੰਕਵਾਦੀ ਵੈਪਨ ਮਿਲਣਾ, ਕਿੱਥੋਂ ਆ ਰਹੇ ਵੈਪਨ ਇਹ? ਉਸ ਤੋਂ ਬਾਅਦ ਸਬੂਤਾਂ ਦਾ ਅਭਾਵ ਕਹਿ ਕੇ ਕੇਸ ਖਤਮ ਹੋ ਜਾਂਦਾ ਇਹਨਾਂ ਦਾ। ਆਪਣੀ ਲੋਕ ਵਕੀਲ ਇਹਨਾਂ ਦੀ ਪੈਰਵੀ ਕਰ ਰਹੇ। ਮੇਰੀ ਹਰ ਉਸ ਆਮ ਖਾਸ ਆਦਮੀ ਨੂੰ ਅਪੀਲ ਹੈ ਕਿ ਇਹਨਾਂ ਦਾ ਸਮਰਥਨ ਕਰਨਾ ਬੰਦ ਕਰੋ। ਇਹਨਾਂ ਨੂੰ ਪਤਾ ਨਹੀਂ ਕੀ ਲਾਲਚ ਹੈ, ਬਾਹਰੋਂ ਫੰਡ ਦਾ ਲਾਲਚ ਹੈ, ਕੀ ਲਾਲਚ ਹੈ, ਜਿਹੜਾ ਲੋਕੀ ਕੁਝ ਸ਼ਰਾਰਤੀ ਤੱਤਵ, ਅਲਗਵਾਦੀ ਲੋਕ ਜਿਹੜੇ ਹੈਗੇ ਆ, ਉਹ ਇਹਨਾਂ ਦੇ ਸਮਰਥਨ ਤੇ ਉਤਰੇ ਹੋਏ ਆ, ਇਹਨਾਂ ਦੇ ਕੇਸ ਲੜਦੇ ਆ ਔਰ ਇਹ ਬਰੀ ਹੋ ਜਾਂਦੇ ਆ।